ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ, ਮੇਲੇ ਵਾਲਾ ਬਾਜ਼ਾਰ ਹੈ ਜੀ ਆਪਣਾ, ਪਿੰਡ ਹੈਗਾ ਜੀ ਛਾਜਲੀ ਜੀ।
ਕੀ ਲੈ ਕੇ ਆਏ ਹੋ ਬਾਈ ਜੀ?
ਅਸੀਂ ਅੱਜ ਤੁਹਾਡੇ ਲਈ ਜੀ ਰੱਖੜੀ ਤੇ ਆਫਰ ਲਾਈ ਹੈ ਜੀ, ਸੇਲ ਮੇਲਾ ਰੱਖੜੀ ਦਾ ਜੀ। ਆਹ ਆਈਟਮ ਜੀ ਸਭ ਤੋਂ ਜ਼ਿਆਦਾ ਸੁਪਰ ਹਿੱਟ ਪਾਸ ਹੋ ਰਹੀ ਹੈ ਜੀ। ਸੂਟ ਦੇ ਰਹੇ ਹਾਂ ਜੀ ਕੁੱਲ ਦੋ ਸੌ ਰੁਪਏ ਦਾ ਜੀ। ਸਭ ਤੋਂ ਜ਼ਿਆਦਾ ਆਈਟਮ ਸੁਪਰ ਹਿੱਟ ਸੇਲ ਹੋ ਰਹੀ ਹੈ ਸਾਡੀ ਇਹ।
ਨਾ ਹੋਲਸੇਲ ਤੇ ਦੋ ਸੌ ਦਾ,
ਹਾਂ, ਸਭ ਤੋਂ ਜ਼ਿਆਦਾ ਸਾਡੀ ਆਈਟਮ ਇਹ ਪਾਸ ਹੋਈ ਹੈ ਜੀ। ਅਲੱਗ ਅਲੱਗ ਇਹ 'ਚ ਪ੍ਰਿੰਟ ਦੇ ਡਿਜ਼ਾਈਨ ਨੇ ਜੀ।
ਹਜ਼ਾਰ ਰੁਪਏ ਦੇ ਕਾਏ ਹੋ ਗਏ ਫਿਰ ਇਹ ਹਜ਼ਾਰ ਦੇ ਪੰਜ ਸੂਟ ਬਈ, ਸਾਰੇ ਟੱਬਰ ਨੂੰ ਹਜ਼ਾਰ ਦਾ ਮੈਨੂੰ ਲੱਗਦਾ
ਪੰਜ ਜੀ। ਲਓ ਜੀ,
ਮੁੱਕਦਾ ਨਹੀਂ। ਹਜ਼ਾਰ ਰੁਪਏ ਦੇ ਸੂਟ ਸਾਰੇ ਪਰਿਵਾਰ ਨੂੰ ਪੰਜ ਸੂਟ ਆ ਜਾਣਗੇ ਹਜ਼ਾਰ ਦੇ।
ਪੱਕੇ ਰੰਗਾਂ ਦੀਆਂ ਆਈਟਮਾਂ ਨੇ ਜੀ ਕੁੱਲ।
ਰੰਗ ਕਿੰਨੇ ਕਿੰਨੇ ਮੈਂ ਕਹਿੰਦਾ ਹੋਣੇ ਦਰਜਣਾ ਹੈ
ਰੰਗ ਤਾਂ ਇਹ 'ਚ ਜੀ ਸੌ ਕਲਰ ਹੈ ਜੀ ਘੱਟੋ ਘੱਟ ਡਿਜ਼ਾਈਨ 'ਚ ਜੀ ਪ੍ਰਿੰਟ ਦਾ।
ਸੌ ਕਲਰ।
ਹਾਂਜੀ
ਦੇਖ ਸਕਦੇ ਹੋ ਵੀ ਹਜ਼ਾਰ ਦੇ ਪੰਜ ਸੂਟ ਗਰਮੀ ਵਾਲੇ ਨੇ ਬਾਈ,
ਹਾਂਜੀ, ਗਰਮੀ ਵਾਲੀ ਆਈਟਮ ਹੈ ਜੀ, ਪੱਕੇ ਰੰਗਾਂ ਦੇ ਵਿੱਚ ਜੀ।
ਪੱਕੇ ਰੰਗਾਂ 'ਚ ਹਜ਼ਾਰ ਦੇ ਪੰਜ ਸੂਟ ਬਾਈ, ਕੁਛ ਵੀ ਨਹੀਂ ਆਉਂਦਾ ਹਜ਼ਾਰ ਦਾ, ਕੀ ਆਉਂਦਾ?
ਪੂਰੀ ਸੁਪਰ ਹਿੱਟ ਆਈਟਮ ਹੈ ਜੀ ਇਹ, ਸਭ ਤੋਂ ਜ਼ਿਆਦਾ ਪਸੰਦ ਹੋਈ ਹੈ ਜੀ ਲੋਕਾਂ ਦੇ।
ਬਿਲਕੁਲ। ਹੋਰ ਕੀ ਹੋਰ ਦਿਖਾਓ ਰੰਗ ਤਾਂ ਹੁਣ ਦੇਖ ਲਏ ਤੁਹਾਡੇ ਲਵੇ ਸੈਂਕੜੇ ਦੀ ਗਿਣਤੀ 'ਚ ਪਏ ਨੇ।
ਪੜਤੇ ਦੇ ਵਿੱਚ ਵੀ ਹੈ, ਰੇਟ ਦੇ ਵਿੱਚ ਇਹ। ਹਾਂਜੀ ਹਾਂਜੀ,
ਜਦੋਂ ਹੋਲਸੇਲ ਦਾ ਵੱਡਾ ਗੋਦਾਮ ਹੀ ਖੋਲਤਾ ਪਿੰਡ ਛਾਜਲੀ ਦੇ ਵਿੱਚ, ਦੇਖ ਸਕਦੇ ਹੋ ਵੀ ਹੁਣ ਦੂਰ ਪਟਿਆਲੇ ਤੱਕ ਜਾਣ ਦੀ ਲੋੜ ਨਹੀਂ, ਨਹੀਂ ਪਟਿਆਲੇ ਤੱਕ ਜਾਂਦੀਆਂ ਤੀਆਂ ਮਾਈਆਂ ਬੀਬੀਆਂ। ਆਹ ਲੈ ਕੇ ਆ ਗਏ ਬਾਈ, ਦੇਖ ਸਕਦੇ ਹੋ ਨਵੇਂ। ਇਹ ਕੀ ਚੀਜ਼ ਹੈ ਬਾਈ?
ਇਹ ਆਈਟਮ ਵੀ ਕਾਟਨ ਪ੍ਰਿੰਟ ਦੇ ਵਿੱਚ ਆ ਰਹੀਆਂ ਨੇ ਜੀ।
ਇਹਦਾ ਕੀ ਪ੍ਰਾਈਸ ਹੈ?
ਇਹਦੇ ਨਾਲ ਕਾਟਨ ਦੀ ਹੈਗਾ ਜੀ ਨਾਲ ਦੁਪੱਟਾ ਜੀ। ਰੇਟ ਹੈਗਾ ਜੀ ਕੁੱਲ ਦੋ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ।
ਦੇਖ ਸਕਦੇ ਹੋ ਵੀ ਬਾਈ ਪੰਜ ਸੌ ਤੋਂ ਪਾਰ ਤਾਂ ਹਜੇ ਹੋਈ ਨਹੀਂ ਰਿਹਾ, ਦੋ ਸੌ ਤੇ ਖੜੇ, ਢਾਈ ਤਿੰਨ ਸੌ ਤੇ।
ਅਲੱਗ-ਅਲੱਗ ਇਹ 'ਚ ਡਿਜ਼ਾਈਨ ਨੇ ਜੀ ਪ੍ਰਿੰਟ ਦੇ ਜੀ।
ਆਉਂਦਾ ਵੀ ਕੀ ਹੈ ਯਾਰ, ਬਾਈ ਕਹਿੰਦਾ ਪੱਕੇ ਰੰਗਾਂ 'ਚ ਹੈ।
ਕੁੱਲ ਦੋ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ। ਪੂਰੀ ਸੁਪਰ ਹਿੱਟ ਆਈਟਮ ਚੱਲ ਰਹੀ ਹੈ ਜੀ ਇਹ।
ਫੋਨ ਨੰਬਰ ਕੀ ਹੈ ਬਾਈ ਜੀ?
ਪਚਾਨਵੇਂ ਨੌ ਇੱਕੀ ਜੀ, ਤਿਹੱਤਰ ਦੋ ਸੌ ਉਣੰਜਾ ਜੀ।
ਤਿਹੱਤਰ ਦੋ ਸੌ ਉਣੰਜਾ।
ਹਾਂਜੀ,
ਦੇਖ ਸਕਦੇ ਹੋ ਵੀ ਤਸਵੀਰਾਂ, ਰੰਗ
ਡਿਜ਼ਾਈਨਿੰਗ ਪ੍ਰਿੰਟ ਦੀ ਸੌਆਂ 'ਚ ਆਈ ਹੋਈ ਹੈ ਜੀ। ਬਹੁਤ ਡਿਜ਼ਾਈਨ ਨੇ ਸਾਡੇ ਲਈ।
ਸੌ ਡਿਜ਼ਾਈਨ ਕਹਿਣਾ ਆਸਾਨ ਹੈ ਜੀ, ਸੌ ਤਰ੍ਹਾਂ ਦੇ ਕਲਰ ਬਹੁਤ ਵੱਡੀ ਗੱਲ ਹੈ। ਅੱਗੇ ਹੁੰਦੇ ਤੇ ਚਾਰ ਪੰਜ ਕਲਰ, ਪਰ ਆਹ ਬਾਈ ਦੇਖ ਸਕਦੇ ਹੋ ਲੈ ਕੇ ਪਤਾ ਨਹੀਂ ਕਿੱਥੋਂ ਆਉਂਦਾ ਬਾਈ, ਵੱਖਰੀ ਆਈਟਮ ਲੈ ਕੇ ਆਉਂਦਾ। ਮੈਂ ਕਹਿੰਦਾ ਦਸ ਦਿਨ ਪੈਂਦੇ ਹੀ ਨਹੀਂ, ਦਸ ਦਿਨਾਂ ਬਾਅਦ ਫੇਰ ਨਵੀਂ ਆਈਟਮ। ਪਰ ਗਾਹਕ ਵੀ ਜੇ ਕਹਿ ਦਈਏ ਦੂਰੋਂ ਦੂਰੋਂ ਪਾਤੜਾਂ ਤੱਕ ਦੇ ਗਾਹਕ, ਲਹਿਰੇ ਗਾਗੇ ਦੇ ਸ਼ਹਿਰ ਦੇ ਇੱਧਰੋਂ ਜਾਖਲ ਤੱਕ ਦੇ ਗਾਹਕ,
ਕਾਟਨ ਦੇ ਨਾਲ ਦੁਪੱਟਾ ਆ। ਮੈਚਿੰਗ ਦੀ ਆਈਟਮ ਵੀ ਇਹੀ ਰੇਟ ਆ ਰਹੀ ਹੈ ਸੇਮ ਜੀ।
ਮੂਨਕ ਦੇ ਗਾਹਕ ਵੀ ਇੱਥੇ ਆਉਂਦੇ ਨੇ ਬਾਈ ਲਵੇ।
ਦੋ ਸੌ ਪਚੱਤਰ ਰੁਪਏ ਦੀ ਸੂਟ ਹੈ ਜੀ ਕੁੱਲ ਮੈਚਿੰਗ ਦਾ।
ਵੀਡੀਓ ਜਾਂ ਤਾਂ ਰਾਤ ਨੂੰ ਪਵਾਉਂਦਾ ਜਾਂ ਸਵੇਰੇ, ਕਿਉਂਕਿ ਦਿਨੇ ਫਿਰ ਗਾਹਕ ਜ਼ਿਆਦਾ ਹੋਣ ਕਰਕੇ ਵੀਡੀਓ ਪੈਂਦੀ ਨਹੀਂ। ਹੁਣ ਸਵੇਰੇ ਹੀ ਪਹੁੰਚਾਂਗੇ ਛੇ ਵਜੇ ਬਾਈ ਲਵੇ, ਸੱਤ ਵਜੇ।
ਆਹ ਦੇਖੋ ਜੀ, ਇਹ ਕੀ ਚੀਜ਼ ਹੈ ਬਾਈ?
ਪਿਓਰ ਕਾਟਨ ਦੇ ਵਿੱਚ ਜੀ, ਦੋ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ ਕੁੱਲ।
ਦੋ ਸੌ ਪਚੱਤਰ ਦਾ।
ਹਾਂਜੀ, ਆਹ ਇਹਦੀ ਬਾਟਮ ਹੈ ਜੀ, ਮੈਚਿੰਗ ਦੀ ਆਈਟਮ ਹੈ ਜੀ ਇਹ।
ਅੱਛਾ,
ਆਹ ਹੈਗਾ ਜੀ ਕਾਟਨ ਦਾ ਦੁਪੱਟਾ ਜੀ ਇਹਦਾ।
ਸਿਰਾ ਗੱਲਬਾਤ ਹੈ ਬਾਈ।
ਡਿਜ਼ਾਈਨ ਬਹੁਤ ਨੇ ਇਹ ਚ ਪ੍ਰਿੰਟ ਦੇ ਜੀ, ਅਲੱਗ-ਅਲੱਗ ਡਿਜ਼ਾਈਨ ਨੇ ਜੀ ਸਾਰੇ ਆਏ ਹੋਏ।
ਡਿਜ਼ਾਈਨ ਤਾਂ ਬਾਈ ਦੇਖ ਲੈ ਤੇਰੇ ਡਿਜ਼ਾਈਨ ਤਾਂ ਤੇਰੇ ਲਈ ਇੰਨੇ ਨੇ ਯਾਰ, ਦੇਖ ਕੀ ਮਾਤ ਪਾਉਣਾ। ਸਿਰਾ ਗੱਲਬਾਤ ਹੈ। ਹੋਰ ਕੀ ਚੀਜ਼ ਹੈ ਇਹ? ਤੀਆਂ ਕਰਕੇ, ਇਹਦੇ ਕਰਕੇ ਆਪਣਾ ਰੱਖੜੀ ਤੇ ਹੈ।
ਹਾਂਜੀ ਹਾਂਜੀ, ਰੱਖੜੀ ਤੇ ਤੀਆਂ ਤੇ ਸੇਲ ਮੇਲਾ ਲਾ ਰੱਖਿਆ ਜੀ। ਆਹ ਆਈਟਮ ਸਾਡੀ ਸਭ ਤੋਂ ਜ਼ਿਆਦਾ ਸੁਪਰ ਹਿੱਟ, ਹਜ਼ਾਰੀ ਸੂਟ ਅਸੀਂ ਵੇਚਤਾ ਹੋਊਗਾ ਐਤਕੀ ਗਰਮੀ ਦੇ ਵਿੱਚ ਇਹਦਾ ਜੀ।
ਅੱਛਾ, ਇਹ ਕੀ
ਹਾਂਜੀ, ਇਹ ਚ ਪ੍ਰਿੰਟ ਅਲੱਗ-ਅਲੱਗ ਆਈ ਜਾਂਦੇ ਨੇ ਜੀ।
ਇਹ ਕਿਹੜੀ ਚੀਜ਼ ਹੈ, ਆਈਟਮ ਹੈ?
ਇਹ ਕੈਮਰਿਕ ਬੇਸ ਹੈ ਜੀ, ਰੰਗ ਹੈਗਾ ਜੀ ਪੂਰਾ ਪੱਕਾ ਰੰਗ ਹੈ ਜੀ ਇਹਦਾ।
ਅੱਛਾ
ਹਾਂਜੀ, ਸੂਟ ਅਸੀਂ ਦੇ ਰਹੇ ਹਾਂ ਜੀ ਸਾਢੇ ਪੰਜ ਸੌ ਦੇ ਦੋ ਨੇ ਜੀ,
ਅੱਛਾ, ਮਹਾਂ ਕਿਤੇ ਸਾਢੇ ਪੰਜ ਸੌ ਦਾ ਇੱਕ ਹੈ। ਅੱਛਾ ਦੋ, ਫਿਰ ਤਾਂ ਤਿੰਨ ਸੌ ਪਾਰ ਹਜੇ ਕਰਿਆ ਨਹੀਂ ਜੇ ਕਹਦੀ ਇਹ।
ਸਾਢੇ ਪੰਜ ਸੌ ਦੇ ਦੋ ਜੀ। ਆਮ ਮਾਰਕੀਟ ਦੇ ਵਿੱਚ ਤਾਂ ਇਹੀ ਸੂਟ ਪੰਜ ਸੌ ਦਾ ਇੱਕ ਮਿਲਦਾ ਜੀ, ਅਸੀਂ ਸਾਢੇ ਪੰਜ ਸੌ ਦੇ ਦੋ ਦੇ ਰਹੇ ਹਾਂ ਜੀ।
ਫਿਰ ਤੁਸੀਂ ਹੋਲਸੇਲ ਤੇ ਦੇ ਰਹੇ ਹੋ ਕਿ ਨਾ?
ਹਾਂਜੀ ਹਾਂਜੀ, ਹੋਲਸੇਲ ਤੇ ਜੀ।
ਹੋਲਸੇਲ ਤੁਸੀਂ ਬਹੁਤ ਵੱਡਾ ਜਿਹੜਾ ਫਾਇਦਾ ਜਿਹੜਾ ਗਰੀਬ ਆਮ ਲੋਕ ਕੋਈ ਕੋਈ ਵੀ ਲੈ ਸਕਦਾ।
ਪ੍ਰਿੰਟ ਸਾਰੇ ਚ ਨਵੇਂ ਤੋਂ ਨਵੇਂ ਪ੍ਰਿੰਟ ਆ ਰਹੇ ਨੇ ਜੀ। ਡਿਜ਼ਾਈਨਿੰਗ ਪ੍ਰਿੰਟ ਦੀ ਬਹੁਤ ਹੈ ਜੀ, ਤੁਸੀਂ ਦਿਖਾ ਦਿਓ, ਅਲੱਗ-ਅਲੱਗ ਡਿਜ਼ਾਈਨ ਨੇ ਚ ਪ੍ਰਿੰਟ ਦੇ ਜੀ।
ਛਾਜਲੀ ਦੇ ਆਲੇ ਦੁਆਲੇ ਕਿੰਨੇ ਪਿੰਡ ਪੈਂਦੇ ਨੇ, ਕਿੱਡਾ ਵੱਡਾ ਲਾਭ ਜਰ ਦੇ ਰਿਹਾ ਬਾਈ ਹੋਲਸੇਲ ਦਾ ਖੋਲ ਕੇ ਉਰੇ ਸ਼ੋਰੂਮ। ਜਦੋਂ ਮੇਲੇ ਨੂੰ ਜਾਂਦੇ ਹਾਂ, ਪੁਰਾਣਾ ਦਰਵਾਜ਼ਾ ਮੇਲੇ ਵਾਲਾ ਪਿੰਡ ਛਾਜਲੀ ਦਾ ਉਦੋਂ ਪਹਿਲਾਂ ਹੀ ਹੈ।
ਲਓ ਜੀ, ਪੱਕੇ ਰੰਗਾਂ ਦੇ ਵਿੱਚ ਆਈਟਮ ਹੈ ਜੀ। ਰੱਖੜੀ ਤੇ ਸੇਲ ਮੇਲਾ ਲਾਇਆ ਜੀ ਅਸੀਂ ਅੱਜ ਇਹ ਜੀ,
ਠੀਕ ਹੈ, ਕਿੰਨੇ ਦਿਨ ਚੱਲੂ?
ਇਹ ਰੱਖੜੀ ਤੱਕ ਹੀ ਚੱਲੂਗਾ ਜੀ।
ਮੈਂ ਕਹਿੰਦਾ ਚੱਲਦੀ ਰਹੂਗਾ ਤਾਂ ਕੋਈ ਨਾ ਲਾਈਆਂ ਰੱਖਦਾ।
ਹਰ ਇੱਕ ਸੂਟ ਤੇ ਆਫਰ ਲਾਈ ਹੈ ਜੀ ਅਸੀਂ ਅੱਜ।
ਅੱਛਾ, ਇਹ ਆਫਰ ਵੱਖਰੀ ਹੈ।
ਹਾਂਜੀ ਹਾਂਜੀ,
ਦੇਖ ਸਕਦੇ ਹੋ ਡਿਜ਼ਾਈਨਿੰਗ ਹੈ ਜਿਹੜੀ, ਹਰ ਤਰ੍ਹਾਂ ਦੀ ਡਿਜ਼ਾਈਨਿੰਗ ਬਾਈਆਂ ਲਵੇ।
ਡਿਜ਼ਾਈਨ ਬਹੁਤ ਨੇ ਜੀ ਪ੍ਰਿੰਟ ਦੇ ਜੀ।
ਚਲੋ ਇਹ ਤਾਂ ਇੱਦਾਂ ਹੀ ਦਿਖਾ ਦਿੰਦੇ ਹੁਣ ਤੁਹਾਡੇ ਲਈ, ਮੈਂ ਕਹਿੰਦਾ ਕਮੀ ਨਹੀਂ ਤਾਂ ਚੀਜ਼ ਦੀ ਕੋਈ ਘਾਟ ਹੀ ਨਹੀਂ ਹੈਗੀ।
ਡਿਜ਼ਾਈਨਾਂ ਦੀ ਕੋਈ ਘਾਟ ਹੀ ਨਹੀਂ ਹੈਗੀ, ਡਿਜ਼ਾਈਨ ਬਹੁਤ ਜ਼ਿਆਦਾ ਨੇ ਪ੍ਰਿੰਟ ਦੇ ਜੀ।
ਅੱਛਾ, ਮੈਚਿੰਗ ਹੈ ਇਹ
ਹਾਂਜੀ, ਇਹ ਵੀ ਸੇਮ ਰੇਟ ਹੀ ਹੈ ਜੀ। ਆ ਇਹਦੀ ਬਾਟਮ ਹੈ ਜੀ ਇਹਦੀ।
ਬਾਟਮ, ਹਾਂ,
ਇਹ 'ਚ ਵੀ ਡਿਜ਼ਾਈਨ ਬਹੁਤ ਨੇ ਜੀ, ਅਲੱਗ-ਅਲੱਗ ਡਿਜ਼ਾਈਨ ਆਏ ਹੋਏ ਨੇ ਮੈਚਿੰਗ ਦੇ ਜੀ।
ਯਾਨੀ ਕਿ ਹਰ ਤਰ੍ਹਾਂ ਦਾ, ਯਾਨੀ ਕਿ ਜੇ ਜਿਹੜੀ ਚੀਜ਼ ਅਗਲਾ ਮੰਗੂਗਾ ਹਕੋ ਮਿਲੂਗੀ ਉਰੋਂ ਜੇ ਕਹਿ ਦਈਏ।
ਹਾਂਜੀ ਹਾਂਜੀ,
ਇਹ ਕੀ ਹੈ ਬਾਈ?
ਇਹ ਆਈਟਮ ਵੀ ਸਭ ਤੋਂ ਜ਼ਿਆਦਾ ਚੱਲ ਰਹੀ ਹੈ ਜੀ। ਆ ਇਹਦਾ ਦੁਪੱਟਾ ਹੈਗਾ ਜੀ। ਰੇਟ ਦੇਣਾ ਜੀ ਕੁੱਲ ਤਿੰਨ ਸੌ ਜੀ।
ਤਿੰਨ ਸੌ ਨੱਬੇ ਦਾ।
ਹਾਂਜੀ, ਅਲੱਗ-ਅਲੱਗ ਕੁੱਲ ਤਿੰਨ ਸੌ ਨੱਬੇ ਰੁਪਏ ਦਾ ਸੂਟ ਹੈ ਜੀ। ਰੱਖੜੀ ਤੇ ਸੇਲ ਮੇਲਾ ਲਾਇਆ ਜੀ ਅਸੀਂ ਇਹ। ਬਹੁਤ ਨੇ ਚ ਆਏ ਹੋਏ ਜੀ।
ਪੰਜ ਸੌ ਵਾਲੇ ਸੂਟ ਕੁੱਲ ਤਿੰਨ ਸੌ ਨੱਬੇ ਰੁਪਏ ਜੀ।
ਤਿੰਨ ਸੌ ਨੱਬੇ ਦਾ ਲੈ ਕੇ ਆਏ ਬਾਈ ਸੋਨੀ ਹੋਲਸੇਲ ਦੇ ਉੱਤੇ। ਦੇਖ,
ਰੱਖੜੀ ਤੇ ਆਫਰ ਲਾਈ ਹੈ ਜੀ।
ਇਹ ਦੁਪੱਟਾ ਹੈ?
ਕਮੀਜ਼ ਹੈ ਜੀ ਇਹ।
ਅੱਛਾ, ਕਮੀਜ਼ ਹੈ।
ਹਾਂਜੀ, ਕੁੱਲ ਤਿੰਨ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਠੀਕ ਠੀਕ ਹੈ। ਇਹ ਉਹ ਸੂਟ ਦੇ ਨਾਲ ਕਮੀਜ਼ ਹੈ ਥੱਲੇ ਨੀਚੇ ਵਾਲੇ ਨਾਲ।
ਹਾਂਜੀ ਹਾਂਜੀ,
ਠੀਕ ਹੈ। ਇਹ ਕਿਹੜੀ ਆਈਟਮ ਹੈ?
ਪਿਓਰ ਕੈਮਰਿਕ ਤੇ ਲੈਸ ਪੱਟੀ ਵਾਲੇ।
ਕੈਮਰੀ।
ਹਾਂਜੀ, ਆ ਇਹਦੀ ਬਾਟਮ ਹੈ ਜੀ ਇਹਦੀ, ਬਿਲਕੁਲ ਨਵੀਂ ਚੀਜ਼ ਹੈ ਜੀ, ਕੁੜੀਆਂ ਵਾਲੀ ਆਈਟਮ ਹੈ ਜੀ, ਸਭ ਤੋਂ ਜ਼ਿਆਦਾ ਚੱਲ ਰਹੀ ਹੈ ਜੀ ਇਹ। ਆਹ ਹੈਗਾ ਜੀ ਪਿਓਰ ਮਸਲੀਨ ਦਾ ਦੁਪੱਟਾ ਇਹਦਾ ਜੀ।
ਰੇਟ
ਰੇਟ ਹੈਗਾ ਹੈਗਾ ਜੀ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਕੁੱਲ।
ਪੰਜਾਹ ਦਾ ਸੂਟ ਬਾਈ, ਸਿਰਾ ਗੱਲਬਾਤ ਹੈ ਜਿਹੜੀ। ਇਹ ਇਸ ਤਰ੍ਹਾਂ ਬਣ ਜੂ ਪਾ ਕੇ।
ਹਾਂਜੀ ਹਾਂਜੀ, ਸੇਮ ਫੋਟੋ ਵਾਲੇ ਪੀਸ ਆਏ ਨੇ ਜੀ ਇਹ,
ਫੋਟੋ ਵਾਲੇ ਪੀਸ ਨੇ ਵੀ ਸੇਮ, ਜਿਵੇਂ ਆ ਖੜੀਆਂ ਨੇ ਲੜਕੀਆਂ ਪਾਈ, ਸੇਮ ਇਹੀ ਪੀਸ ਹੈ, ਇਸ ਤਰ੍ਹਾਂ ਹੀ ਬਣੂਗਾ ਪਾ ਕੇ। ਛੇ ਸੌ ਪੰਜਾਹ ਦਾ।
ਅਲੱਗ-ਅਲੱਗ ਡਿਜ਼ਾਈਨ। ਹਾਂਜੀ, ਛੇ ਸੌ ਪੰਜਾਹ ਰੁਪਏ ਜੀ।
ਡਿਜ਼ਾਈਨ ਬਹੁਤ ਨੇ ਹੈ,
ਡਿਜ਼ਾਈਨਿੰਗ ਵਾਧੂ ਹੈ ਜੀ ਪ੍ਰਿੰਟ ਦੀ।
ਪ੍ਰਿੰਟ ਦੇ ਸੂਟ ਨੇ ਬਈ।
ਚਿਕਨ ਵਰਕ ਦੀ ਆਈਟਮ ਆ ਰਹੀ ਹੈ ਜੀ।
ਚਿਕਨ ਵਰਕ
ਹਾਂਜੀ, ਬਿਲਕੁਲ ਨਵੀਂ ਚੀਜ਼ ਹੈ ਜੀ ਇਹ।
ਦੇਖ ਸਕਦੇ ਹੋ ਵੀ ਚਿਕਨ ਇਹ ਚ ਵੀ ਆ ਗਿਆ, ਦੇਖ ਸਕਦੇ ਹੋ ਸੂਟਾਂ 'ਚ।
ਆ ਇਹਦੀ ਸਲਵਾਰ ਹੈ ਜੀ, ਚਾਹੇ ਸਲਵਾਰ ਬਣਾ ਲੈ ਚਾਹੇ ਪਲਾਜੋ ਬਣਾ ਲੈ ਜੀ।
ਹੂੰ
ਢਾਈ ਮੀਟਰ ਕੱਟ ਹੈ ਜੀ ਪੂਰੀ, ਟਾਈ ਐਂਡ ਡਾਈ ਦਾ ਹੈਗਾ ਜੀ, ਨਾਲ ਦੁਪੱਟਾ ਜੀ।
ਰੇਟ
ਇਹ ਆਈਟਮ ਤੇ ਵੀ ਅਸੀਂ ਆਫਰ ਲਾਈ ਹੈ ਜੀ, ਸੂਟ ਦੇ ਰਹੇ ਹਾਂ ਜੀ ਕੁੱਲ ਛੇ ਸੌ ਨੱਬੇ ਰੁਪਏ ਦਾ ਜੀ।
ਛੇ ਸੌ ਨੱਬੇ ਦਾ।
ਹਾਂਜੀ, ਆਮ ਮਾਰਕੀਟ ਦੇ ਵਿੱਚ ਇਹੀ ਸੂਟ ਹਜ਼ਾਰ ਬਾਰਾਂ ਸੌ ਰੁਪਏ ਤੱਕ ਵਿਕਣ ਲੱਗ ਰਿਹਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਕੁੱਲ ਛੇ ਸੌ ਨੱਬੇ ਰੁਪਏ ਦਾ ਸੂਟ ਹੈ ਜੀ। ਡਿਜ਼ਾਈਨ ਚ ਬਹੁਤ ਨੇ ਜੀ ਪ੍ਰਿੰਟ ਦੇ, ਅਲੱਗ-ਅਲੱਗ ਡਿਜ਼ਾਈਨ ਨੇ ਜੀ। ਮੈਂ ਜੀ ਵੀਹ ਤੋਂ ਪੱਚੀ ਡਿਜ਼ਾਈਨ ਨੇ ਚ ਸਾਡੇ ਲਵੇ ਜੀ।
ਇਹ ਕੀ ਆਈਟਮ ਹੈ?
ਇਹਦੇ ਨਾਲ ਚਿਕਨ ਦਾ ਦੁਪੱਟਾ ਹੈਗਾ ਜੀ।
ਠੀਕ ਹੈ।
ਇਹ ਆਈਟਮ ਵੀ ਅਸੀਂ ਅੱਜ ਆਫਰ ਦੇ ਵਿੱਚ ਲਾਈ ਹੈ ਜੀ।
ਕੀ ਕਿਹੜੀ ਆਈਟਮ ਹੈ ਇਹ?
ਚਿਕਨ ਦਾ ਦੁਪੱਟਾ ਇਹਦਾ ਜੀ।
ਅੱਛਾ, ਠੀਕ ਹੈ।
ਹਾਂਜੀ, ਛੇ ਸੌ ਨੱਬੇ ਰੁਪਏ ਦੇ ਵਿੱਚ ਲਾਤਾ ਆਫਰ ਇਹਦਾ ਸੀ ਅੱਜ ਜੀ।
ਛੇ ਸੌ ਨੱਬੇ ਦੀ ਲਾਤਾ ਵੀ। ਨਾਲੇ
ਇਹਦੇ ਡਿਜ਼ਾਈਨ ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ ਪ੍ਰਿੰਟ ਦੇ।
ਡਿਜ਼ਾਈਨ ਤਾਂ ਸੂਟ ਦਿਖਾਉਂਦਾ ਆਪਾਂ ਪਹਿਲਾਂ ਹੀ ਮੰਨ ਲਓ ਵੀ ਸੈਂਕੜਿਆਂ ਦੀ ਗਿਣਤੀ 'ਚ ਡਿਜ਼ਾਈਨ ਨੇ, ਦਰਜਨਾਂ ਤਾਂ ਹੈਗੀ ਨੇ।
ਸਾਡੇ ਲਵੇ ਹਰ ਇੱਕ ਦੇ ਪੰਜਾਹ ਤੋਂ ਸੌ ਡਿਜ਼ਾਈਨ ਦੇ ਵਿੱਚ ਆਇਆ ਹੋਇਆ ਸਾਡੇ ਲਵੇ ਜੀ, ਹਰ ਇੱਕ ਆਈਟਮ ਦਾ ਜੀ।
ਹਰੇਕ ਆਈਟਮ ਦਾ ਪੰਜਾਹ ਤੋਂ ਸੌ ਡਿਜ਼ਾਈਨ ਹੈ।
ਹਾਂਜੀ,
ਕੋਈ ਵੀ ਸੂਟ ਜਿਹੜਾ ਬਾਰੇ ਦਿਖਾ ਵੀ ਨਹੀਂ ਸਕਦੇ ਆਪਾਂ ਕੱਲਾ ਕੱਲਾ,
ਆ ਲਓ, ਇੱਕ ਇੱਕ ਨਾਲ ਦੇ ਜਿੰਨੇ ਮਰਜ਼ੀ ਸੂਟ ਲੈ ਲਓ ਜੀ।
ਕਿੰਨੇ ਮਰਜ਼ੀ ਲੈ ਲਓ। ਛੇ ਸੌ ਨੱਬੇ ਦਾ ਸੂਟ।
ਹਾਂਜੀ, ਆ ਲਓ ਜੀ, ਡਿਜ਼ਾਈਨ ਬਹੁਤ ਨੇ ਪ੍ਰਿੰਟ ਦੇ। ਕੁੱਲ ਛੇ ਸੌ ਨੱਬੇ ਰੁਪਏ ਦਾ ਸੂਟ ਹੈ ਜੀ। ਰੱਖੜੀ ਤੱਕ ਆਫਰ ਹੈ ਜੀ ਸਾਡੀ ਇਹ।
ਮੈਚਿੰਗ ਦੀ ਆਈਟਮ ਹੈ ਜੀ, ਪਿਓਰ ਕੈਮਰਿਕ ਦੇ ਵਿੱਚ ਜੀ।
ਕੈਮਰਿਕ ਦੇ ਵਿੱਚ ਕਹਿੰਦੇ ਬਾਈ।
ਹਾਂਜੀ, ਆਹ ਇਹਦਾ ਕਮੀਜ਼ ਹੈ ਜੀ। ਇਹ ਆਈਟਮ ਤੇ ਵੀ ਅਸੀਂ ਆਫਰ ਲਾ ਰੱਖੀ ਹੈ ਜੀ, ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ ਕੁੱਲ।
ਚਾਰ
ਡਿਜ਼ਾਈਨ ਇਹ 'ਚ ਬਹੁਤ ਨੇ ਜੀ, ਅਲੱਗ-ਅਲੱਗ ਡਿਜ਼ਾਈਨ ਆਏ ਹੋਏ ਨੇ ਜੀ ਪ੍ਰਿੰਟਾਂ ਦੇ।
ਡਿਜ਼ਾਈਨ ਦੀ ਤਾਂ ਕੋਈ ਕਮੀ ਨਹੀਂ ਸੋਨੀ ਦੇ।
ਹਾਂਜੀ, ਕੁੱਲ ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ,
ਦੇਖ ਸਕਦੇ ਹੋ ਦੋਸਤੋ, ਬਾਈ ਨਵੇਂ ਤੋਂ ਨਵਾਂ ਡਿਜ਼ਾਈਨ ਹੈ ਜਿਹੜਾ ਹੁਣ ਬਾਈ ਕਹਿੰਦਾ ਰੱਖੜੀਆਂ ਆ ਰਹੀਆਂ ਨੇ, ਉਹਦੇ ਉੱਤੇ ਨਵੇਂ ਤੋਂ ਨਵੇਂ ਸੂਟ ਲੈ ਕੇ ਆਇਆ। ਤੇ ਕੀ ਰੇਟ ਹੈ ਬਾਈ ਇਹਦਾ?
ਚਾਰ ਸੌ ਨੱਬੇ ਰੁਪਏ ਦਾ ਸੂਟ ਹੈ।
ਚਾਰ ਸੌ ਨੱਬੇ ਦਾ ਸੂਟ ਹੈ ਬਾਈ। ਦੇਖ ਕੇ ਭੁੱਖ ਲੈਂਦੀ ਆ ਦੇਖ ਕੇ ਜੇ ਕਹਿ ਦਈਏ।
ਮੈਚਿੰਗ ਦੀ ਆਈਟਮ ਹੈ ਜੀ ਇਹ। ਹਾਲ ਵੀ ਪ੍ਰਿੰਟ ਤੇ ਚ ਹਜ਼ਾਰਾਂ ਹਿਸਾਬ ਨਾਲ ਛੱਡ ਲਈ।
ਪ੍ਰਮੋਸ਼ਨ ਕਰਾਉਣ ਲਈ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ।
ਸਭ ਤੋਂ ਜ਼ਿਆਦਾ ਆਈਟਮ ਸੁਪਰ ਹਿੱਟ ਪਾਸ ਹੋ ਰਹੀ ਹੈ ਜੀ ਇਹ।
ਪਰ ਬਾਈ ਹੋਲਸੇਲ ਦੇ ਉੱਤੇ ਜੇ ਕਹਿ ਦਈਏ ਇੱਕ ਵੱਡਾ ਫਾਇਦਾ ਆਲੇ ਦੁਆਲੇ ਦੇ ਪਿੰਡਾਂ ਨੂੰ ਦੇ ਰਿਹਾ ਕਾਫੀ ਟਾਈਮ ਤੋਂ। ਪਿਓਰ ਕੈਮਰਿਕ।
ਕੈਮਰਿਕ ਬੇਸ ਹੈ ਜੀ,
ਹਾਂਜੀ ਬਾਈ,
ਸਿਮਰ ਕਾਟਨ ਦਾ ਬੇਸ ਆ ਰਿਹਾ ਹੈਗਾ ਜੀ ਇਹ ਧਾਗੇ ਦੇ ਵਿੱਚ ਜੀ, ਕੋਈ ਲਾਉਣ ਦੀ ਲੋੜ ਨਹੀਂ ਜੀ। ਦੁਪੱਟਾ ਇਹਦੇ ਨਾਲ ਹੈਗਾ ਜੀ ਪੇਂਟ ਵਾਲਾ ਜੀ, ਸੀਕਵੈਂਸ ਦਾ ਕੰਮ ਹੈ ਜੀ ਨਾਲ। ਰੇਂਜ ਹੈਗੀ ਹੈ ਜੀ ਕੁੱਲ ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਚਾਰ ਸੌ ਨੱਬੇ ਰੁਪਏ ਦਾ।
ਹਾਂਜੀ, ਚਾਰ ਇਹ 'ਚ ਕਲਰ ਨੇ ਜੀ। ਇੱਕ ਆਹ ਡਿਜ਼ਾਈਨਿੰਗ ਹੈ ਜੀ, ਇਹ ਵੀ ਸੇਮ ਰੇਟ ਦੇ ਵਿੱਚ ਆ ਰਹੀ ਹੈ ਜੀ। ਕੁੱਲ ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਦੇਖ ਸਕਦੇ ਹੋ ਬਾਈ, ਮੈਨੂੰ ਲੱਗਦਾ ਵੀ ਕਿੰਨੇ ਕੁ ਦਿਨਾਂ ਬਾਅਦ ਲੈ ਆਉਣਾ, ਮੈਂ ਕਹਿੰਦਾ ਪੰਦਰਾਂ ਕੁ ਦਿਨਾਂ ਬਾਅਦ ਨਵਾਂ ਲੈ ਆਉਣਾ ਹੈ ਨਾ।
ਸਾਡੇ ਲਵੇ ਆਏ ਹਫਤੇ ਨਵੀਂ ਤੋਂ ਨਵੀਂ ਆਈਟਮ ਆਉਂਦੀ ਹੈ ਜੀ ਆਏ ਹਫਤੇ।
ਆਏ ਹਫਤੇ ਦੇਖ ਸਕਦੇ ਹੋ ਵੀ ਆਏ ਹਫਤੇ ਹੋਲਸੇਲ ਦੇ ਵਿੱਚ ਕੱਪੜਾ ਦੇ ਰਿਹਾ ਹੈ, ਜੇ ਕਹਿ ਦਈਏ ਪਿੰਡ ਛਾਜਲੀ ਦੇ ਵਿੱਚ।
ਇੱਕ ਆਹ ਧਾਗੇ ਕਢਾਈ ਦੀ ਆਈਟਮ ਆ ਰਹੀਆਂ ਨੇ ਜੀ।
ਦੇਖ ਸਕਦੇ ਹੋ ਵੀ ਕਢਾਈ ਦੇਖ ਸਕਦੇ ਹੋ ਵੀ ਸਿਰੇ ਦੀ ਕੱਪੜੇ ਦੇ ਉੱਤੇ ਹੈ ਜਿਹੜੀ ਹੋਈ ਹੋਈ ਹੈ ਸੋਨੀ ਕਲੈਕਸ਼ਨ ਦੇ। ਕੀ ਰੇਟ ਹੈ ਬਾਈ ਇਹਦਾ?
ਰੇਂਜ ਹੈਗੀ ਹੈ ਜੀ ਛੇ ਸੌ ਪੰਜਾਹ ਰੁਪਏ ਜੀ। ਆਹ ਬਾਜੂ ਸਲਵਾਰ ਦੋਨੇ ਤਿਆਰ ਨੇ ਜੀ।
ਦੇਖ ਸਕਦੇ ਹੋ ਵੀ ਡਿਜ਼ਾਈਨਿੰਗ ਹੈ ਜਿਹੜੀ ਤਾਗੇ ਦੀ ਹੱਥੀਂ ਡਿਜ਼ਾਈਨਿੰਗ ਹੈ ਜਿਹੜੀ ਸਿਰੇ ਦੀ ਹੋਈ ਹੋਈ ਹੈ।
ਕਾਟਨ ਦਾ ਰਹਿਣਾ ਜੀ ਬੇਸ ਇਹ, ਮਸਲੀਨ ਦਾ ਹੈਗਾ ਜੀ ਦੁਪੱਟਾ ਜੀ।
ਆਹ ਦੁਪੱਟਾ ਆ ਗਿਆ ਵੀ, ਦੁਪੱਟੇ ਤੇ ਵੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਉੱਕਰੀ ਹੋਈ ਹੈ ਜਿਹੜੀ।
ਚਾਰ ਚਾਰ ਰੰਗ ਨੇ ਚ ਜੀ।
ਕੀ ਰੇਟ ਦੱਸਿਆ ਦਾ?
ਛੇ ਸੌ ਪੰਜਾਹ ਰੁਪਏ ਜੀ।
ਰੰਗ ਦੇਖੋ ਵੀ ਭੁੱਖ ਲੈਂਦੀ ਹੈ ਜੇ ਦੇਖ ਕੇ, ਸਿਰੇ ਦੇ ਗੱਲਬਾਤ ਹੈ ਜਿਹੜੀ ਲੈ ਕੇ ਆਉਂਦੇ ਬਾਈ ਹਰ ਹਫਤੇ ਪਿੰਡ ਛਾਜਲੀ ਚ ਹਰ ਹਫਤੇ। ਫੋਨ ਨੰਬਰ ਕਿੰਨਾ ਬਾਈ?
ਪਚਾਨਵੇਂ ਨੌ ਇੱਕੀ ਜੀ, ਤਿਹੱਤਰ ਦੋ ਸੌ ਉਣੰਜਾ ਜੀ।
ਪਚਾਨਵੇਂ ਨੌ ਸੌ ਇੱਕੀ ਤਿਹੱਤਰ ਦੋ ਸੌ ਉਣੰਜਾ। ਸੋਨੀ ਨਾਲ ਗੱਲ ਕਰ ਸਕਦੇ ਹੋ, ਖੜਾ ਬਾਈ ਸਾਹਮਣੇ।
ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜੀ ਛਾਜਲੀ ਇਹ ਜੀ।
ਸੰਗਰੂਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਹੈ ਛਾਜਲੀ। ਨਵੀਂ ਤੋਂ ਨਵੀਂ ਆਈਟਮ ਹੈ ਜਿਹੜੀ ਲੈ ਕੇ ਆਉਂਦਾ ਬਾਈ। ਤੇ
ਆਹ ਆਈਟਮ ਹੈ ਜੀ, ਟੈਬੀ ਕਾਟਨ ਦੇ ਬੇਸ ਆ ਰਹੇ ਨੇ ਜੀ।
ਟੈਬੀ,
ਟੈਬੀ ਕਾਟਨ ਜੀ, ਗੋਲਡਨ ਵਰਕ ਦੇ ਵਿੱਚ ਜੀ।
ਹਾਂ ਦੇਖੋ ਬਾਈ,
ਦੁਪੱਟਾ ਹੈਗਾ ਜੀ ਮਸਲੀਨ ਦਾ।
ਇਹ ਕੀ ਰੇਟ ਹੈ?
ਇਹ ਰੇਟ ਹੈਗਾ ਜੀ ਸੱਤ ਸੌ ਪੰਜਾਹ ਰੁਪਏ ਦਾ ਸੂਟ ਜੀ।
ਸੱਤ ਸੌ ਪੰਜਾਹ ਦਾ। ਫਿਰ ਵੱਡੇ ਹੋ ਗਏ ਕਿ ਨਾ ਮਹਿੰਗੇ ਹੁਣ ਤਾਂ ਜੇ ਕਹਿ ਦਈਏ ਇਹ ਮਹਿੰਗਾ ਵੀ ਨਹੀਂ, ਪੰਜ ਸੱਤ ਸੌ ਦਾ ਆਉਂਦਾ ਵੀ ਕੀ ਹੈ।
ਆਹ ਮਾਰਕੀਟ ਦੇ ਵਿੱਚ ਇਹੀ ਸੂਟ ਹਜ਼ਾਰ ਬਾਰਾਂ ਸੌ ਰੁਪਏ ਤੱਕ ਸੇਲ ਹੋ ਰਿਹਾ ਜੀ।
ਬਿਲਕੁਲ, ਪਰ ਤੁਸੀਂ ਹੋਲਸੇਲ 'ਚ ਦੇ ਰਹੇ ਹੋ ਕਿ ਨਾ?
ਇਹ 'ਚ ਹਾਂਜੀ, ਅਲੱਗ-ਅਲੱਗ ਡਿਜ਼ਾਈਨ ਨੇ ਜੀ ਕਢਾਈ ਦੇ ਜੀ।
ਕੱਲਾ ਸੂਟ ਹੋਲਸੇਲ 'ਚ ਨਹੀਂ ਮਿਲਦਾ ਕਿਤੇ ਵੀ ਵਗ ਜਾਓ ਤੁਸੀਂ, ਪਰ ਸੋਨੀ ਹੈ ਜਿਹੜਾ ਸੱਤ ਸੌ ਪੰਜਾਹ ਰੁਪਏ ਦਾ ਹੋਲਸੇਲ ਦੇ ਵਿੱਚ ਸੂਟ ਦੇ ਰਿਹਾ, ਜਿਹੜਾ ਬਾਹਰ ਹਜ਼ਾਰ ਬਾਰਾਂ ਸੌ ਕੋਈ ਪੰਦਰਾਂ ਸੌ ਤੱਕ ਵਿਕ ਰਿਹਾ।
ਸੱਤ ਸੌ ਪੰਜਾਹ ਰੁਪਏ ਦਾ ਸੂਟ ਜੀ।
ਦੇਖ
ਹੈਂਡ ਵਰਕ ਦੀਆਂ ਆਈਟਮਾਂ ਨੇ ਜੀ। ਰੇਂਜ ਹੈਗੀ ਹੈ ਜੀ ਕੁੱਲ ਅੱਠ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ।
ਅੱਠ ਸੌ ਦਾ ਪੰਜਾਹ ਦਾ।
ਹਾਂਜੀ, ਅੱਠ ਸੌ ਪੰਜਾਹ ਰੁਪਏ ਦੇ ਵਿੱਚ ਜੀ।
ਕਲਰ ਕਿੰਨੇ ਕਿੰਨੇ?
ਇਹ 'ਚ ਪੰਜ ਰੰਗ ਨੇ ਜੀ। ਕੁੱਲ ਅੱਠ ਸੌ ਪੰਜਾਹ ਰੁਪਏ ਦਾ ਜੀ।
ਬਾਕੀ ਡਿਜ਼ਾਈਨ ਦਿਖਾ ਦੇ।
ਡਿਜ਼ਾਈਨਿੰਗ ਬਹੁਤ ਹੈ ਜੀ ਕਢਾਈ ਦੀ ਜੀ।
ਡਿਜ਼ਾਈਨਿੰਗ ਤਾਂ ਪਹਿਲੀ ਕਹੀ ਤਾਂ ਆਪਾਂ ਨੇ ਵੀ ਬਹੁਤ ਜ਼ਿਆਦਾ ਆ ਜਿਹੜੀ ਹੈਗੀ ਹੈਗੀ।
ਪੂਰੇ ਐਨ ਫੁੱਲ ਹੈਵੀ ਪੀਸ ਨੇ ਜੀ।
ਪਾਣੀ ਪਈ ਪ੍ਰਗਟ।
ਅੱਠ ਸੌ ਪੰਜਾਹ ਰੁਪਏ ਦੇ ਵਿੱਚ ਜੀ।
ਬਿਲਕੁਲ ਜੀ, ਸਿਰਾ ਗੱਲਬਾਤ ਹੈ ਜਿਹੜੀ ਬਾਈ ਲੈ ਕੇ ਆਇਆ।
ਦੁਪੱਟੇ ਵੀ ਫੁੱਲ ਹੈਵੀ ਨੇ ਜੀ ਇਹਨਾਂ ਦੇ। ਗੋਲਡਨ ਵਰਕ ਦੀਆਂ ਆਈਟਮਾਂ ਚੱਲ ਰਹੀਆਂ ਨੇ ਨਵੀਆਂ ਹੁਣ ਇਹ ਜੀ।
ਠੀਕ ਹੈ ਦੋਸਤੋ, ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਆ ਸੋਨੀ ਕਲੈਕਸ਼ਨ। ਹੁਣ ਜੋ ਤਿਉਹਾਰ ਚੱਲ ਰਿਹਾ ਹੈਗਾ ਆਪਣਾ ਇਹਦਾ ਹੋਲੀ, ਇਹਦਾ ਤੀਆਂ ਦਾ, ਪੱਗਾਂ
ਚਿਕਨ ਵਰਕ ਤੇ ਵੀ ਅਸੀਂ ਅੱਜ ਆਫਰ ਲਾਈ ਹੈ ਜੀ।
ਚਿਕਨ ਵਰਕ ਤੇ ਆਫਰ ਲਾਤੀ ਬਾਈ ਨੇ। ਕੀ ਆਫਰ ਲਾਈ ਹੈ ਬਾਈ?
ਇਹ ਸੂਟ ਦੇ ਰਹੇ ਜੀ ਅੱਜ ਤਿੰਨ ਸੌ ਨੱਬੇ ਰੁਪਏ ਦਾ ਜੀ ਕੁੱਲ।
ਤਿੰਨ ਸੌ ਨੱਬੇ ਰੁਪਏ ਦਾ ਸੂਟ ਬਾਈ। ਤਸਵੀਰਾਂ ਪਰ ਬਾਈ ਨੇ ਜੇ ਕਹਦੀ ਹੋਲਸੇਲ ਤੇ ਆਏ ਹਫਤੇ ਨਵਾਂ ਮਾਲ ਲੈ ਕੇ ਆਉਂਦਾ ਹੈ ਪਿੰਡ ਛਾਜਲੀ।
ਡਿਜ਼ਾਈਨ ਇਹ ਚ ਬਹੁਤ ਨੇ।
ਡਿਜ਼ਾਈਨਿੰਗ ਸਿਰਾ ਗੱਲਬਾਤ, ਕੁੜਤੇ ਪਜਾਮੇ, ਪੱਗਾਂ, ਹਰ ਚੀਜ਼ ਯਾਨੀ ਕਿ ਇੱਥੇ ਤੁਹਾਨੂੰ ਮਿਲੂ। ਜ਼ਿਆਦਾਤਰ ਸੂਟਾਂ ਦੀ ਤਾਂ ਐਂ ਕਹਿ ਲਓ ਵੀ ਆਏ ਹਫਤੇ ਨਵੇਂ ਤੋਂ ਨਵੇਂ ਰੰਗ ਹੈ ਜਿਹੜਾ ਲੈ ਕੇ ਆਉਂਦਾ ਬਾਈ ਪਿੰਡ ਛਾਜਲੀ ਸੋਨੀ ਕਲੈਕਸ਼ਨ। ਦੁਪੱਟੇ ਕਹਿ ਲਓ, ਨਵੇਂ ਆਈਟਮ ਤੁਹਾਨੂੰ ਯਾਨੀ ਕਿ ਉਰੇ ਆ ਕੇ ਤੁਸੀਂ ਬਾ ਜਿਹੜੀ ਚੀਜ਼ ਮੰਗੋਗੇ ਉਹੀ ਮਿਲੂਗੀ।
ਲੈਸ ਪੱਟੀ ਵਾਲੇ ਕਾਟਨ ਦੇ ਦੁਪੱਟੇ ਆ ਰਹੇ ਨੇ ਜੀ, ਪੂਰੇ ਢਾਈ ਮੀਟਰ ਦੀ ਕੱਟ ਦੇ ਵਿੱਚ ਜੀ।
ਇਹ ਕੀ ਰੇਟ ਹੈ?
ਇਹ ਕੁੱਲ ਦੁਪੱਟਾ ਅਸੀਂ ਦੇ ਰਹੇ ਹਾਂ ਜੀ ਸੌ ਰੁਪਏ ਦਾ ਜੀ।
ਸੌ ਦਾ ਦੁਪੱਟਾ। ਦੁਪੱਟੇ ਤਾਂ ਆ ਲਾ ਲਓ, ਬਹੁਤ ਰੰਗ ਨੇ।
ਰੰਗ ਬਹੁਤ ਨੇ ਚ ਆਏ ਹੋਏ ਜੀ, ਕੱਟ ਵਰਕ ਦੇ ਵਿੱਚ ਰੰਗ ਦਾ ਦੁਪੱਟੇ ਆ ਗਏ ਨੇ ਜੀ। ਕੁੱਲ ਇਹ ਵੀ ਸੌ ਰੁਪਏ ਦਾ ਪੀਸ ਹੈ ਜੀ।
ਸੌ ਦਾ ਪੀਸ ਦੁਪੱਟੇ ਆ ਗਏ,
ਹਾਂਜੀ, ਦੁਪੱਟੇ ਨੇ ਜੀ ਕੁੱਲ ਪੰਜਾਹ ਪੰਜਾਹ ਰੁਪਏ ਦੁਪੱਟੇ ਨੇ ਜੀ।
ਪੰਜਾਹ ਪੰਜਾਹ ਦੇ ਦੁਪੱਟੇ। ਰੰਗਾਂ ਦਾ ਤਾਂ ਯਾਰ ਕਦੋਂ ਸਿਰੇ ਹੀ ਗੱਲਬਾਤ ਹੈ।